ਬਜਿੰਦਰ ਸਿੰਘ ਦੇ ਅਗੇਂਸਟ ਇੱਕ ਹੋਰ ਪਰਚਾ ਦਰਜ ਹੋ ਗਿਆ, ਜੋ ਅਕਸਰ ਹੀ ਕੰਟਰੋਵਰਸੀ ਵਿੱਚ ਰਹਿੰਦਾ ਹੈ। ਪਾਸਟਰ ਬਜਿੰਦਰ ਤੇ ਹੁਣ ਛੇੜਛਾੜ ਦੇ ਮਾਮਲੇ ਵਿੱਚ ਅਧੀਨ ਪਰਚਾ ਕਪੂਰਥਲਾ ਪੁਲਿਸ ਨੇ ਦਰਜ ਕੀਤਾ ਗਿਆ ਹੈ। ਲੇਕਿਨ ਉਸ ਤੋਂ ਬਾਅਦ ਹੀ ਜੋ ਉਸਦੇ ਸਪੋਰਟਰ ਨੇ, ਉਹਨਾਂ ਨੇ ਵੀ ਧਰਨਾ ਜਲੰਧਰ ਵਿੱਚ ਲਗਾਇਆ ਗਿਆ ਤੇ ਹੁਣ ਉਹਨਾਂ ਨੇ ਪੰਜਾਬ ਬੰਦ ਦੀ ਵੀ ਕਾਲ ਦਿੱਤੀ ਗਈ ਹੈ।
ਆਪਣੇ ਪੇਰੈਂਟਸ ਨਾਲ ਮੈਂ ਜਾਂਦੀ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਹਨੇ ਮੈਨੂੰ ਵੀਹ ਸੌ ਵੀਹ ਦੇ ਵਿੱਚ ਉੱਥੇ ਹੀ ਪੱਕਾ ਜਿਹੜਾ ਉੱਥੇ ਕਿਹਾ ਕਿ ਸੇਵਾ ਕਰ, ਉੱਥੇ ਰੱਖ ਲਓ ਮੈਨੂੰ। ਉਸ ਤੋਂ ਬਾਅਦ ਇਹ ਉੱਥੇ ਰਹਿਣ ਲੱਗ ਪਈ।
ਠੀਕ ਹੈ ਜੀ।
ਉਸ ਤੋਂ ਬਾਅਦ ਉਸ ਲੜਕੀ ਨੇ ਇੱਕ ਹੋਰ ਬੜੇ ਕਿਹਾ ਕਿ ਮੈਨੂੰ ਫਿਰ ਰਾਤੀ ਜਿਹੜਾ ਮੈਸੇਜਸ ਕਰਦਾ ਸੀ, ਪਹਿਲਾਂ ਇਹਨੇ ਮੇਰਾ ਫੋਨ ਨੰਬਰ ਲਿਆ, ਉਸ ਤੋਂ ਬਾਅਦ ਮੈਨੂੰ ਮੈਸੇਜਸ ਕਰਨੇ ਸ਼ੁਰੂ ਕਰਤੇ, ਫਿਰ ਇਹਨੇ ਮੇਰੇ ਨਾਲ ਜਿਸਮਾਨੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਗਲਤ ਮੈਸੇਜ ਭੇਜਦਾ ਰਿਹਾ ਵਾ।
ਠੀਕ ਹੈ ਜੀ।
ਉਸ ਤਹਿਤ ਜਿਹੜਾ ਉਹਨੇ ਫਿਰ ਡੀਜੀਪੀ ਦੇ ਸਾਰੇ ਨੂੰ ਕੰਪਲੇਂਟਸ ਕੀਤੀਆਂ ਵੀਹ ਤਰੀਕ ਨੂੰ, ਉਹਦੇ ਤਹਿਤ ਇਨਕੁਆਇਰੀ ਦੇ ਬਾਅਦ ਇਹਦੇ ਤੇ ਜਿਹੜਾ ਪਰਚਾ ਰਜਿਸਟਰਡ ਕੀਤਾ ਗਿਆ ਵਾ ਕਪੂਰਥਲਾ ਸਿਟੀ ਦੇ ਵਿੱਚ।
ਠੀਕ ਹੈ ਜੀ।
ਇੱਥੇ ਤਾਂ ਲਾਅ ਨੇ ਪ੍ਰਵੇਲ ਕਰਨਾ ਵਾ, ਕਿਸੇ ਦੇ ਫਾਲੋਅਰਸ ਨੇ ਕੀ ਕਰ ਲੈਣਗੇ, ਫਾਲੋਅਰਸ ਕੀ ਕਹਿਣਗੇ, ਬਹੁਤ ਅੱਛੀ ਹਰਕਤ ਕੀਤੀ ਹੋਈ ਹੈ ਇਹਨੇ ਜਿਹੜੀ ਹੈ ਆਪਾਂ ਨੂੰ ਉਹਦੇ ਫੇਵਰ ਕਰ ਰਹੇ ਹੈਗੇ।
ਜੀ। ਜੀ।
The matter is under investigation, it is a serious offence.
ਜੀ।
ਜੇ ਇੱਕ ਲੜਕੀ ਸਾਹਮਣੇ ਆਈ ਹੈ ਔਰ ਕਹਿ ਰਹੀ ਹੈ ਕਿ ਮੈਂ ਉਸ ਵੇਲੇ ਨਾਬਾਲਗ ਸੀ, ਜਿਸ ਵੇਲੇ ਮੇਰੇ ਨਾਲ ਯੌਨ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਯੌਨ ਸ਼ੋਸ਼ਣ ਕਰਦਾ ਰਿਹਾ ਵਾ, ਤੇ ਉਸ ਤੋਂ ਬਾਅਦ ਲਗਾਤਾਰ ਮੈਨੂੰ ਫਿਰ ਜਾਨ ਤੋਂ, ਮੇਰੇ ਪਰਿਵਾਰ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਵਾ।
ਜੀ। ਜੀ। ਜੀ।
It is very serious offence. ਅਸੀਂ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਵਿੱਚ ਰਹਿੰਦੇ ਹੈਗੇ, ਕੋਈ ਆਪਾਂ ਜੰਗਲ ਰਾਜ ਥੋੜਾ ਹੈਗਾ। ਜੇ ਉਹ ਲੜਕੀ ਹੁਣ ਅੱਜ ਸਾਹਮਣੇ ਆਈ ਹੈ ਤੇ matter must be investigated.
ਜੀ। ਜੀ। Advocate Sahib, as a legal expert ਤੁਸੀਂ ਇਹ ਦੱਸੋ, ਹੁਣ ਜੋ ਇਹਦੇ ਧਾਰਾਵਾਂ ਲੱਗੀਆਂ ਨੇ ਤੇ ਇਹ ਬਜਿੰਦਰ ਸਿੰਘ ਤੇ ਕੀ ਕਾਰਵਾਈ ਹੋ ਸਕਦੀ ਹੈ ਤੇ ਕੀ ਲੱਗਦਾ ਹੈ ਇਹਨੂੰ ਅਰੈਸਟ ਵੀ ਕੀਤਾ ਜਾ ਸਕਦਾ? ਸੈਲਫ ਪ੍ਰੋਕਲੇਮਡ ਪਾਸਟਰ ਬਜਿੰਦਰ ਸਿੰਘ ਦੇ ਅਗੇਂਸਟ ਇੱਕ ਹੋਰ ਪਰਚਾ ਦਰਜ ਹੋ ਗਿਆ, ਜੋ ਅਕਸਰ ਹੀ ਕੰਟਰੋਵਰਸੀ ਵਿੱਚ ਰਹਿੰਦਾ ਹੈ। ਪਾਸਟਰ ਬਜਿੰਦਰ ਤੇ ਹੁਣ ਛੇੜਛਾੜ ਦੇ ਮਾਮਲੇ ਵਿੱਚ ਅਧੀਨ ਪਰਚਾ ਕਪੂਰਥਲਾ ਪੁਲਿਸ ਨੇ ਦਰਜ ਕੀਤਾ ਗਿਆ ਹੈ। ਲੇਕਿਨ ਉਸ ਤੋਂ ਬਾਅਦ ਹੀ ਜੋ ਉਸਦੇ ਸਪੋਰਟਰ ਨੇ, ਉਹਨਾਂ ਨੇ ਵੀ ਧਰਨਾ ਜਲੰਧਰ ਵਿੱਚ ਲਗਾਇਆ ਗਿਆ ਤੇ ਹੁਣ ਉਹਨਾਂ ਨੇ ਪੰਜਾਬ ਬੰਦ ਦੀ ਵੀ ਕਾਲ ਦਿੱਤੀ ਗਈ ਹੈ। ਤਾਂ ਦੱਸ ਦਿੰਦੇ ਹਾਂ, ਪਾਸਟਰ ਬਲਜਿੰਦਰ ਅਕਸਰ ਹੀ ਕੰਟਰੋਵਰਸੀ ਵਿੱਚ ਰਹਿੰਦਾ ਹੈ। ਦੋ ਹਜ਼ਾਰ ਅਠਾਰਾਂ ਵਿੱਚ ਵੀ ਜ਼ੀਰਕਪੁਰ ਵਿੱਚ ਵੀ ਇਹਦੇ ਰੇਪ ਦੇ ਅਧੀਨ ਇੱਕ ਪਰਚਾ ਦਰਜ ਹੋਇਆ ਤੇ ਉਸ ਵਿੱਚ ਵੀ ਇਹ ਅਰੈਸਟ ਕੀਤਾ ਗਿਆ ਸੀ। ਉਸ ਤੋਂ ਪਹਿਲਾਂ ਵੀ ਦੋ ਹਜ਼ਾਰ ਅੱਠ ਵਿੱਚ ਇਹ ਮਰਡਰ ਕੇਸ ਵਿੱਚ ਵੀ ਅਰੈਸਟ ਹੋਇਆ ਤੇ ਉਸ ਤੋਂ ਬਾਅਦ ਹੀ ਇਹ ਪਾਸਟਰ ਆਪਣੇ ਆਪ ਨੂੰ ਕਹਿਣ ਲੱਗ ਪਿਆ ਤੇ ਆਪਣਾ ਡੇਰਾ ਵੀ ਸਥਾਪਿਤ ਕੀਤਾ ਹੈ। ਤਾਂ ਪੂਰੀ ਜਾਣਕਾਰੀ ਲੈਂਦੇ ਜੀ, ਕੀ ਮਾਮਲਾ ਹੈ ਤੇ ਕਿਵੇਂ ਜੋ ਇਹਦੀ ਕਮਿਊਨਿਟੀ ਦੇ ਮੈਂਬਰ ਆ ਹੁਣ ਅੱਗੇ ਕੀ ਕਾਰਵਾਈ ਕਰਨਾ ਚਾਹੁੰਦੇ ਨੇ। ਤਾਂ ਸਾਡੇ ਨਾਲ ਜਲੰਧਰ ਤੋਂ ਸੀਨੀਅਰ ਐਡਵੋਕੇਟ ਸੰਦੀਪ ਕੰਵਰ ਸਿੰਘ ਛਾਬੜਾ ਜੁੜੇ ਹੋਏ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਛਾਬੜਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਪਤਾ ਲੱਗਿਆ ਹੈ ਕਿ ਜੋ ਇਹ ਆਪਣੇ ਆਪ ਨੂੰ ਪਾਸਟਰ ਕਹਿੰਦਾ ਹੈ ਬਜਿੰਦਰ ਸਿੰਘ, ਕਪੂਰਥਲਾ ਜਲੰਧਰ ਰੋਡ ਤੇ ਇਹਦਾ ਡੇਰਾ ਹੈ ਜੀ, ਤੇ ਇਹਦੇ ਦੇ ਇੱਕ ਹੁਣ ਛੇੜਛਾੜ ਦਾ ਮਾਮਲਾ ਹੋਇਆ, ਕੀ ਹੈ ਜੀ, ਪੂਰੀ ਜਾਣਕਾਰੀ ਦਿਓ।
ਅਸੀਂ ਸ਼ੁੱਕਰਵਾਰ ਦੇ ਵਿੱਚ ਨੂੰ ਕਿ ਅੰਡਰ ਵੈਰੀ ਸੀਰੀਅਸ ਆਫੈਂਸ ਕਿ ਉਸ ਲੜਕੀ ਨੇ ਕਿਹਾ ਜੀ ਕਿ ਮੈਂ ਇਹਨਾਂ ਦੇ ਡੇਰੇ ਤੇ ਜਾਂਦੀ ਸੀ ਵੀਹ ਸੌ ਸਤਾਰਾਂ ਤੋਂ, ਆਪਣੇ ਪੇਰੈਂਟਸ ਨਾਲ ਮੈਂ ਜਾਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਹਨੇ ਮੈਨੂੰ ਵੀਹ ਸੌ ਵੀਹ ਦੇ ਵਿੱਚ ਉੱਥੇ ਹੀ ਪੱਕਾ ਜਿਹੜਾ ਉੱਥੇ ਕਿਹਾ ਕਿ ਸੇਵਾ ਕਰ, ਉੱਥੇ ਰੱਖ ਲਓ ਮੈਨੂੰ। ਤੇ ਉਸ ਤੋਂ ਬਾਅਦ ਇਹ ਉੱਥੇ ਰਹਿਣ ਲੱਗ ਪਈ।
ਠੀਕ ਹੈ ਜੀ।
ਉਸ ਤੋਂ ਬਾਅਦ ਉਸ ਲੜਕੀ ਨੇ ਇੱਕ ਹੋਰ ਬੜੇ ਕਿਹਾ ਕਿ ਇਹ ਮੈਨੂੰ ਫਿਰ ਰਾਤੀ ਜਿਹੜਾ ਮੈਸੇਜਸ ਕਰਦਾ ਸੀ, ਪਹਿਲਾਂ ਇਹਨੇ ਮੇਰਾ ਫੋਨ ਨੰਬਰ ਲਿਆ, ਉਸ ਤੋਂ ਬਾਅਦ ਮੈਨੂੰ ਮੈਸੇਜਸ ਕਰਨੇ ਸ਼ੁਰੂ ਕਰਤੇ, ਫਿਰ ਇਹਨੇ ਮੇਰੇ ਨਾਲ ਜਿਸਮਾਨੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਗਲਤ ਮੈਸੇਜ ਭੇਜਦਾ ਰਿਹਾ ਵਾ।
ਠੀਕ ਹੈ ਜੀ। ਜੀ।
ਉਸ ਤਹਿਤ ਜਿਹੜਾ ਉਹਨੇ ਫਿਰ ਡੀਜੀਪੀ ਤੇ ਸਾਰੇ ਨੂੰ ਕੰਪਲੇਂਟਸ ਕੀਤੀਆਂ ਵੀਹ ਤਰੀਕ ਨੂੰ, ਉਹਦੇ ਤਹਿਤ ਇਨਕੁਆਇਰੀ ਦੇ ਬਾਅਦ ਇਹਦੇ ਤੇ ਜਿਹੜਾ ਪਰਚਾ ਰਜਿਸਟਰਡ ਕੀਤਾ ਗਿਆ ਵਾ ਕਪੂਰਥਲਾ ਸਿਟੀ ਦੇ ਵਿੱਚ।
ਠੀਕ ਹੈ ਜੀ। ਤੇ ਪਤਾ ਲੱਗਿਆ ਹੈ ਕਿ ਇਹਦਾ ਇੱਕ ਡੇਰਾ ਤਾਂ ਜਲੰਧਰ 'ਚ ਵੀ, ਕਹਿੰਦੇ ਜਲੰਧਰ ਕਪੂਰਥਲਾ ਰੋਡ 'ਤੇ ਹੈ, ਇੱਕ ਨਿਊ ਚੰਡੀਗੜ੍ਹ ਵਿੱਚ ਵੀ ਹੈ ਤੇ ਕਾਫੀ ਜ਼ਿਆਦਾ ਇਹਦੇ ਫੋਲੋਅਰਸ ਆ ਤੇ ਉਹਨਾਂ ਨੇ ਜਲੰਧਰ ਵਿੱਚ ਧਰਨਾ ਵੀ ਲਗਾਇਆ ਸੀ ਅਤੇ ਹੁਣ ਪੰਜਾਬ ਬੰਦ ਦੀ ਵੀ ਸ਼ਾਇਦ ਕਾਲ ਦੇ ਰਹੇ ਨੇ।
ਸਰ, ਏਦਾਂ ਹੈ ਕਿ ਉਹ ਤਾਂ ਜਿਹੜੇ ਫੋਲੋਅਰਸ ਹੈਗੇ, ਕਿਉਂਕਿ ਇਹ ਉੱਥੇ ਲੋਕਾਂ ਨੂੰ ਕਹਿੰਦਾ ਜੀ ਕਿ ਮੈਂ ਤੁਹਾਨੂੰ ਕੈਂਸਰ ਦਾ ਇਲਾਜ ਕਰ ਦਾਂਗਾ। ਤੁਸੀਂ ਇਹਦੀ ਵੀਡੀਓਜ਼ ਜਨਰਲ ਦੇਖਦੇ ਹੋਵੋਗੇ।
ਠੀਕ ਹੈ ਜੀ।
ਇਹ ਕਹਿ ਰਿਹਾ ਜੀ ਮੈਂ ਕੈਂਸਰ ਦਾ ਇਲਾਜ, ਜਿਹੜੀ ਬੇ ਜਿਹੜੀ ਕੋਈ ਇਲਾਜ ਹੀ ਨਹੀਂ ਹੈਗਾ, ਉਹ ਇਲਾਜ ਮੈਂ ਕਰ ਦਾਂਗਾ। ਜੇ ਕਿਸੇ ਨੂੰ ਕੋਈ ਹੋਰ ਪ੍ਰੋਬਲਮ ਹੈਗੀ ਫਿਜ਼ੀਕਲ, ਜੇ ਚੱਲ ਨਹੀਂ ਸਕਦਾ ਤਾਂ ਮੈਂ ਉਹਨੂੰ ਚਲਾ ਦਾਂਗਾ।
ਠੀਕ ਹੈ ਜੀ।
ਮਤਲਬ ਕਿ ਇੱਕ ਅੰਧ ਵਿਸ਼ਵਾਸ ਲੋਕਾਂ 'ਚ ਪੈਦਾ ਕਰਕੇ ਉਹਦੀ ਵੀਡੀਓਜ਼ ਲੋਕਾਂ ਨੂੰ ਸ਼ੋਅ ਕਰ ਕਰਕੇ ਇਹ ਆਪਣੇ ਆਪ ਨੂੰ ਡੇਰਾਵਾਦ ਚਲਾ ਰਹੇ ਹੈਗੇ ਨੇ।
ਜੀ। ਜੀ। ਜੀ, ਬਟ ਐਡਵੋਕੇਟ ਸਾਹਿਬ ਜੀ।
ਤੇ ਉਸ ਤਹਿਤ ਫੋਲੋਅਰਸ ਤਾਂ ਆਪਣੇ ਆਪ ਲੋਕਾਂ ਦੇ ਹੋ ਜਾਂਦੇ ਨਾਲ ਹੀ।
ਜੀ, ਪਰ ਐਡਵੋਕੇਟ ਸਾਹਿਬ, ਤੁਸੀਂ ਨਹੀਂ ਦੇਖ ਰਹੇ ਇੱਥੇ ਕਿ ਮਾਰਚ ਬਾਰਾਂ ਨੂੰ ਇਹ ਪੰਜਾਬ ਬੰਦ ਕਰਨ ਦੀ ਕਾਲ ਦੇ ਰਹੇ, ਦੂਜੇ ਪਾਸੇ ਜਿੱਥੇ ਪਰਚਾ ਤਾਂ ਦਰਜ ਹੋਇਆ ਹੀ ਹੈ ਕਿ ਇੱਕ ਨਾਰਮਲ ਇਨਕੁਆਇਰੀ ਹੋਣੀ ਚਾਹੀਦੀ, ਕਿਉਂਕਿ ਜੋ ਲਾਅ ਕਹਿੰਦਾ ਹੈ ਕਿ ਜਦੋਂ ਕੋਈ ਕੰਪਲੇਂਟ ਆਉਂਦੀ ਹੈ ਤੇ ਪਰਚਾ ਦਰਜ ਹੁੰਦਾ ਤੇ ਉਸਦੇ ਬਾਅਦ ਹੀ ਇਨਕੁਆਇਰੀ ਜੋ ਕੀਤੀ ਜਾਂਦੀ ਹੈ, ਤੇ ਉਸ ਦੇ ਸੰਬੰਧ ਵਿੱਚ ਪੰਜਾਬ ਪੁਲਿਸ ਨੇ ਇੱਕ ਸਿੱਟ ਵੀ ਕਾਇਮ ਕੀਤੀ ਹੋਈ ਹੈ, ਲੇਕਿਨ ਕਿਤੇ ਨਾ ਕਿਤੇ ਪ੍ਰੈਸ਼ਰ ਪਾਉਣ ਦੀ ਗੱਲ ਨਹੀਂ ਕੋਸ਼ਿਸ਼ ਕੀਤੀ ਜਾ ਰਹੀ ਇਹਨਾਂ ਵੱਲੋਂ?
ਇਹ ਪ੍ਰੈਸ਼ਰ ਹੀ ਪ੍ਰੈਸ਼ਰ ਟੈਕਟਿਕਸ ਹੀ ਹੁੰਦੇ ਨੇ। It's a very serious offence.
ਜੀ।
ਇਹ ਦੇਖੋ, ਜਿਹੜੀ ਪਦਵੀ ਤੇ ਬੈਠੇ ਨੇ, ਇੱਕ ਲੋਕਾਂ ਦੀ ਆਸਥਾ ਜੁੜੀ ਹੁੰਦੀ ਉਸ ਪਦਵੀ ਦੇ ਨਾਲ।
ਜੀ।
ਕੋਈ ਪੋਲੀਟੀਕਲ ਬੰਦਾ ਹੈਗਾ, ਉਹਦੀ ਪੋਲੀਟੀਕਲ ਲੈਵਲ ਦੀ ਲੋਕਾਂ ਦੀ ਆਸਥਾ ਜੁੜੀ ਹੁੰਦੀ ਹੈ। ਧਾਰਮਿਕ ਲੋਕ ਹੈਗੇ ਨੇ, ਇਹ ਧਰਮ ਦੇ ਆਧਾਰ ਦੇ ਉੱਤੇ ਲੋਕਾਂ ਦੀ ਆਸਥਾ ਜੁੜੀ ਹੁੰਦੀ ਹੈ।
ਜੀ। ਜੀ।
ਤੇ ਜੇ ਇਹ ਲੋਕ ਹੀ ਏਦਾਂ ਦੀਆਂ ਹਰਕਤਾਂ ਕਰਨਗੇ, ਜਿਹੜੇ ਆਪ ਨੂੰ ਪਾਸਟਰ ਜਾਂ ਫਾਦਰ ਕਹਿੰਦੇ ਨੇ, ਤੇ ਫਿਰ ਇਹਨਾਂ ਤੋਂ ਬਾਅਦ ਰਹਿ ਕੀ ਜਾਂਦਾ? ਫਿਰ ਤਾਂ ਲੋਕਾਂ ਦਾ ਵਿਸ਼ਵਾਸ ਉੱਠ ਜਾਏਗਾ।
ਜੀ। ਜੀ।
ਓਨਲੀ ਟੂ ਪ੍ਰੈਸ਼ਰਾਈਜ਼ ਕਿ ਕਿਸੇ ਤਰੀਕੇ ਨਾਲ ਸੀਰੀਅਸ ਆਫੈਂਸਿਸ ਤੋਂ ਮੈਂ ਆਪਣਾ ਨੂੰ ਕੱਢ ਸਕਾਂ ਜਾਂ ਸਰਕਾਰ ਦਾ ਧਿਆਨ ਜਿਹੜਾ ਡਿਵਰਟ ਕਰ ਸਕਾਂ।
ਜੀ।
ਇਹ ਇਹਨਾਂ ਨੇ ਇੱਥੇ ਜਿਹੜਾ ਆਪਣਾ ਬੰਦ ਦੀ ਕਾਲ ਦਿੱਤੀ ਜਾਂ ਧਰਨੇ ਦੇ ਰਹੇ ਹੈਗੇ ਆ, ਪਰ ਮੇਰੇ ਹਿਸਾਬ ਨਾਲ ਇਹਦਾ ਕੋਈ ਕਰਨਾ ਯੂਜ਼ ਨਹੀਂ ਹੈਗਾ।
ਜੀ। ਜੀ, ਤੇ ਇਹਦੇ ਸੰਬੰਧ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਕੀ ਕਰਨਾ ਚਾਹੀਦਾ? ਕਿਉਂਕਿ ਇਹ ਤਾਂ ਇੱਕ ਨਾਰਮਲ ਪਰਚਾ ਤਾਂ ਹੋ ਗਿਆ, ਹੁਣ ਜੇ ਇੱਦਾਂ ਦਾ ਪ੍ਰੈਸ਼ਰ ਬਣਦੇ, ਆਪਾਂ ਅਕਸਰ ਦੇਖਿਆ ਕਿ ਕਈ ਵਾਰ ਐਡਮਿਨਿਸਟ੍ਰੇਸ਼ਨ ਵੀ ਸਲੋਅ ਹੋ ਜਾਂਦੀ ਹੈ ਜਾਂ ਜੋ ਕਾਰਨ ਕਾਰਵਾਈ ਕਰਨੀ ਚਾਹੀਦੀ ਹੈ ਉਹ ਕਰਦੀ ਨਹੀਂ ਹੈ।
ਨਹੀਂ, ਐਡਮਿਨਿਸਟ੍ਰੇਸ਼ਨ ਨੇ ਕਿਉਂ ਸਲੋ ਹੋਣਾ? It is a very serious offence ਹੈ। ਬੰਦਾ ਪਹਿਲੀ ਵਾਰੀ ਤਾਂ ਆਫੈਂਸ ਦੇ ਵਿੱਚ ਕਿਤੇ ਕਮਿਟ ਨਹੀਂ ਹੋ ਰਿਹਾ ਨਾ।
ਜੀ।
ਪਹਿਲਾਂ ਵੀ ਇਹਦੇ ਤੇ ਜ਼ੀਰਕਪੁਰ ਦੇ ਵਿੱਚ ਰੇਪ ਦਾ ਪਰਚਾ ਹੋਇਆ, ਜਿਹਦੇ ਚ ਅੰਦਰ ਗਿਆ।
ਜੀ।
ਫਿਰ ਇਹਦੇ ਤੇ ਇੱਕ ਹੋਰ ਵੀ ਪਰਚਾ ਸੀ, ਉਹਦੇ ਤੇ ਵੀ ਇਹ ਰਿਹਾ ਵਾ।
ਜੀ।
ਮਤਲਬ ਕਿ ਇਹ ਕੋਈ ਪਹਿਲਾ ਆਫੈਂਸ ਥੋੜਾ ਹੈਗਾ।
ਜੀ।
It means ਕਿ ਇਹਦੀ ਜਿਹੜੀ ਮਾਈਂਡ ਹੈਗਾ, ਕੋਈ ਨਾ ਕੋਈ ਕ੍ਰਿਮੀਨੋਲੋਜੀ ਤਾਂ ਇਹਦੇ ਪਿੱਛੇ ਹੈਗੀ ਹੈ ਨਾ।
ਜੀ। ਜੀ, ਅ, ਛਾਬੜਾ ਜੀ, ਤੁਸੀਂ
ਤੇ ਐਡਮਿਨਿਸਟ੍ਰੇਸ਼ਨ ਮੇਰੇ ਹਿਸਾਬ ਨਾਲ ਤਾਂ ਕੋਈ ਰੁਕਣ ਵਾਲੀ ਗੱਲ ਹੀ ਨਹੀਂ ਹੈਗੀ।
ਠੀਕ ਹੈ।
ਪਹਿਲੇ ਜੋ ਵੀ ਕਰਨਾ ਹੈਗਾ, they must take some step, otherwise ਕੱਲ੍ਹ ਨੂੰ ਇਦਾਂ ਦੇ ਜਿਹੜੇ ਕ੍ਰਿਮੀਨਲ ਬੰਦੇ ਹੁੰਦੇ, ਕੱਲ੍ਹ ਨੂੰ ਬਾਹਰ ਦੌੜ ਜਾਂਦੇ ਜਾਂ ਕੁਝ ਕਰ ਲੈਂਦੇ, ਤੇ ਲੋਕ ਜਿਹੜੇ ਜਿਹੜੇ ਐਪਲੀਕੈਂਟਸ ਹੁੰਦੇ, ਉਹ ਵਿਚਾਰੇ ਉੱਥੇ ਧੱਕੇ ਖਾਂਦੇ ਰਹਿ ਜਾਂਦੇ ਨੇ।
ਹੂੰ ਹੂੰ ਜੀ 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 ਕਿਉਂਕਿ ਛਾਬੜਾ ਜੀ, ਤੁਸੀਂ ਵੀ ਜਲੰਧਰ ਤੋਂ ਕਾਫੀ ਲੰਬੇ ਸਮੇਂ ਤੋਂ ਪ੍ਰੈਕਟਿਸ ਕਰ ਰਹੇ ਹੋ ਤੇ ਸੀਨੀਅਰ ਐਡਵੋਕੇਟ ਹੋ ਤੁਸੀਂ। ਇੱਥੇ ਵੀ ਆਪਣੇ ਜੋ ਇਹਨਾਂ ਦਾ ਖਾਸ ਕਰਕੇ ਕਿਹਾ ਜਾਂਦਾ ਕਿ ਜਲੰਧਰ ਵਿੱਚ ਵੀ ਕਾਫੀ ਬੇਸ ਹੈ ਜਾਂ ਹੋਰ ਵੀ ਦੁਆਬੇ ਵਿੱਚ ਕਾਫੀ ਇਹ ਕ੍ਰਿਸਚੀਅਨ ਕਮਿਊਨਿਟੀ ਦੇ ਹੁਣ ਬੰਦਿਆਂ ਨੂੰ ਜੋੜ ਰਿਹਾ, ਲੇਕਿਨ ਇਹ ਕਿਸੇ ਹੋਰ ਚਰਚ ਨਾਲ ਜੋ ਇਹਨਾਂ ਦੀਆਂ ਹੁੰਦੀਆਂ ਨੇ, ਉਹਨਾਂ ਨਾਲ ਐਫੀਲੀਏਸ਼ਨ ਹੈਗੀ ਹੈ ਜੀ ਇਹ- ਇਹਨਾਂ ਦੀ ਅ, ਬਜਿੰਦਰ ਦੀ?
ਨਹੀਂ, ਉਹ ਤਾਂ ਸਾਰਿਆਂ ਨੇ ਡਿਨਾਈ ਹੀ ਕਰ ਦਿੱਤਾ ਇਹਨੂੰ ਕਿ ਸਾਡੀ ਇਹਦੇ ਨਾਲ ਕੋਈ ਐਫੀਲੀਏਸ਼ਨ ਨਹੀਂ ਹੈਗੀ।
ਜੀ।
ਜਿਹੜੀਆਂ ਮੇਨ ਹੈਗੀਆਂ ਨੇ, ਉਹਦੇ ਉਹਦੇ ਨਾਲ ਤਾਂ ਬੜਾ ਕਲੀਅਰ ਕਰਤਾ ਕਿ ਸਾਡੀ ਇਹਦੇ ਨਾਲ ਕੋਈ ਐਫੀਲੀਏਸ਼ਨ ਨਹੀਂ ਹੈਗੀ, ਨਾ ਹੀ ਸਾਡਾ ਨਾਲ ਕੋਈ ਕੋਈ ਲਿੰਕ ਹੈਗਾ ਵਾ। ਇਹ ਤਾਂ ਆਪਣੇ ਲੈਵਲ ਤੇ ਹੀ ਆਪਣੇ ਫਾਲੋਅਰਸ ਵਧਾ ਵਧਾ ਕੇ ਕੰਮ ਕਰ ਰਿਹਾ ਹੈਗਾ ਵਾ।
ਜੀ ਜੀ, ਕਿਉਂਕਿ ਜਲੰਧਰ ਵਿੱਚ ਇੱਕ ਮੇਨ ਚਰਚ ਆ ਜਿਹੜਾ ਪੂਰਾ ਕਹਿ ਲਓ ਰੀਜਨ ਨੂੰ ਆਪਣੇ ਨੂੰ ਕਵਰ ਕਰਦੀ ਆ, I think ਡਿਓਸ ਆਫ ਜਲੰਧਰ ਉਹਨਾਂ ਦਾ ਨਾਮ ਹੈਗਾ, ਉਹ ਸਾਰੀ ਚਰਚਸ ਨੂੰ ਕੰਟਰੋਲ ਕਰਦੀ ਆ, ਤੇ ਉਹਨਾਂ ਨਾਲ ਵੀ ਕੋਈ ਹੈ ਨਹੀਂ ਇਹਨਾਂ ਦੀ ਐਸੋਸੀਏਸ਼ਨ?
ਨਹੀਂ, ਉਹਦੇ ਨਾਲ ਵੀ ਇਹਦੀ ਕੋਈ ਇੰਨੀ ਹੈ ਨਹੀਂ ਹੈਗੀ, ਕਿਉਂਕਿ ਉਹਨਾਂ ਦਾ ਵੀ ਕੋਈ ਬਿਆਨ ਜਾਂ ਕੋਈ ਉਹਨਾਂ ਨੇ ਵੀ ਇਹਦੀ ਫੇਵਰ ਦੇ ਵਿੱਚ ਕੋਈ ਹਜੇ ਤੱਕ ਕੋਈ ਕੀਤਾ ਨਹੀਂ ਹੈਗਾ।
ਅੱਛਾ ਜੀ, ਮਤਲਬ ਕਹਿ ਲਓ ਆਪਣੇ ਆਪ 'ਚ ਹੀ ਇਹ ਪਾਸਟਰ ਬਣਿਆ ਹੋਇਆ ਤੇ ਆਪ ਹੀ ਇੱਦਾਂ ਦੀ ਜਿਹੜੀ ਵੀਡੀਓ ਝੂਠੇ ਝੂਠੇ ਦਾਅਵੇ ਕਰਕੇ ਹੀ ਲੋਕਾਂ ਨੂੰ ਮਗਰ ਲਗਾ ਰਿਹਾ ਹੈ।
ਹਾਂ, ਤੇ ਤੁਸੀਂ ਆਪ ਦੇਖੋ ਕਿ ਜਿਹੜੀ ਚੀਜ਼ਾਂ ਦੇ ਵਿੱਚ ਮਤਲਬ ਕਿ ਮੈਡੀਕਲ ਸਾਇੰਸ ਫੇਲ ਹੋ ਗਈ ਹੈ, ਕਿਹੜੇ ਐਸੇ ਹੱਥ ਰੱਖਣ ਨਾਲ ਕਿਸੇ ਦੇ ਵਿੱਚੋਂ ਅੰਦਰੋਂ ਤੁਹਾਡਾ ਜੌਂਡਸ ਨਿਕਲ ਜਾਂਦਾ ਹੈ, ਅੰਦਰੋਂ ਹੱਥ ਰੱਖਣ ਦੇ ਨਾਲ ਤੁਸੀਂ ਚੱਲਣਾ ਸ਼ੁਰੂ ਹੋ ਜਾਂਦੇ ਹੋ, ਤੁਸੀਂ ਹੱਥ ਰੱਖਣ ਦੇ ਨਾਲ ਕੈਂਸਰ ਤੋਂ ਨਿਕਲ ਜਾਂਦੇ ਹੋ।
ਜੀ ਜੀ ਜੀ
ਮਤਲਬ ਕਿ ਦਿਸ ਸ਼ੋਜ਼ ਕਿ ਅੱਜ ਦੇ ਯੁੱਗ ਦੇ ਵਿੱਚ ਕੀ ਹੈ, ਲੋਕਾਂ ਨੂੰ ਸ਼ਰਮ ਇੱਕ ਭਰਮ ਦੇ ਵਿੱਚ ਪਾਉਣ ਵਾਲੀ ਗੱਲ ਹੈਗੀ ਔਰ ਲੋਕਾਂ ਦੇ ਜਿਹੜੇ ਸੈਂਟੀਮੈਂਟਸ ਨਾਲ ਖੇਲਣ ਵਾਲੀ ਗੱਲ ਹੈਗੀ।
ਜੀ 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 ਕਿਉਂਕਿ ਅ, ਅਸੀਂ ਵੀ ਦੇਖਿਆ ਕਿ ਰੀਸੈਂਟਲੀ ਜਦੋਂ ਇੱਥੇ ਪਰਚਾ ਹੁੰਦਾ ਹੈ ਤੇ ਉਸ ਤੋਂ ਬਾਅਦ ਇੱਕ ਨਿਊਜ਼ਪੇਪਰ ਨਿਊਜ਼ ਚੈਨਲ ਨੂੰ ਇਹ ਇੰਟਰਵਿਊ ਦਿੰਦਾ ਹੈ ਤੇ ਉਹਦੇ ਵਿੱਚ ਸ਼ਰੇਆਮ ਕਹਿ ਲਓ ਇੱਕ ਧਮਕੀ ਦੇ ਤੌਰ ਤੇ ਕਹਿੰਦਾ ਕਿ ਮੈਂ ਪਹਿਲਾਂ ਕੋਈ ਐਕਸ਼ਨ ਨਹੀਂ ਲਿਆ, ਲੇਕਿਨ ਕਹਿੰਦਾ ਜੇ ਮੈਂ ਆਪਣੇ ਫੋਲੋਅਰਸ ਨੂੰ ਕਹੂੰਗਾ ਤਾਂ ਸਾਰੇ ਇਕੱਠੇ ਹੋ ਜਾਣਗੇ, ਹੋ ਸਕਦਾ ਲਾਅ ਐਂਡ ਆਰਡਰ ਸਿਚੁਏਸ਼ਨ ਵੀ ਪੰਜਾਬ ਵਿੱਚ ਖਰਾਬ ਹੋ ਜਾਵੇ।
ਦੇਖੋ, ਉਹ ਤਾਂ ਹਰ ਇੱਕ ਬੰਦਾ ਹੀ ਇਹ ਕਹਿੰਦਾ ਹੈਗਾ ਕਿ ਮੇਰੇ ਪਿੱਛੇ ਫਾਲੋਅਰ ਹੈਗਾ, ਪਰ ਲਾ ਵੀ ਕੋਈ ਪ੍ਰਵੇਲ ਕਰਦਾ ਵਾ।
ਜੀ।
ਇੱਥੇ ਤਾਂ ਲਾ ਨੇ ਪ੍ਰਵੇਲ ਕਰਨਾ ਵਾ, ਕਿਸੇ ਦੇ ਫਾਲੋਅਰਸ ਨੇ ਕੀ ਕਰ ਲੈਣਗੇ? ਫਾਲੋਅਰਸ ਕੀ ਕਹਿਣਗੇ, ਬਹੁਤ ਅੱਛੀ ਹਰਕਤ ਕੀਤੀ ਹੋਈ ਹੈ ਇਹਨੇ ਜਿਹੜੀ ਹੈ ਆਪਾਂ ਨੂੰ ਉਹਦੇ ਫੇਵਰ ਕਰ ਰਹੇ ਹੈਗੇ।
ਜੀ ਜੀ।
The matter is under investigation, it is a serious offence.
ਜੀ।
ਜੇ ਇੱਕ ਲੜਕੀ ਸਾਹਮਣੇ ਆਈ ਹੈ ਔਰ ਕਹਿ ਰਹੀ ਹੈ ਕਿ ਮੈਂ ਉਸ ਵੇਲੇ ਨਾਬਾਲਗ ਸੀ, ਜਿਸ ਵੇਲੇ ਮੇਰੇ ਨਾਲ ਯੌਨ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਯੌਨ ਸ਼ੋਸ਼ਣ ਕਰਦਾ ਰਿਹਾ ਵਾ, ਤੇ ਉਸ ਤੋਂ ਬਾਅਦ ਲਗਾਤਾਰ ਮੈਨੂੰ ਫਿਰ ਜਾਨ ਤੋਂ, ਮੇਰੇ ਪਰਿਵਾਰ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਵਾ, it is very serious offence.
ਜੀ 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 ਜੀ
ਅਸੀਂ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਵਿੱਚ ਰਹਿੰਦੇ ਹੈਗੇ, ਕੋਈ ਆਪਾਂ ਜੰਗਲ ਰਾਜ ਥੋੜਾ ਹੈਗਾ।
ਜੀ
ਜੇ ਉਹ ਲੜਕੀ ਹੁਣ ਅੱਜ ਸਾਹਮਣੇ ਆਈ ਹੈ ਤੇ ਮੈਟਰ ਮਸਟ ਬੀ ਇਨਵੈਸਟੀਗੇਟਡ।
ਜੀ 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 ਕਿਉਂਕਿ ਜਿਹੜਾ ਇਹ ਅ, ਪਾਸਟਰ ਬਜਿੰਦਰ ਆਪਣੇ ਆਪ ਨੂੰ ਕਹਿੰਦਾ ਹੈ, ਇਹ ਗਲੋਰੀ ਐਂਡ ਵਿਜ਼ਡਮ ਨਾਂ ਦੀ ਕੋਈ ਚਰਚ ਉੱਥੇ ਬਣਾਈ ਬੈਠਾ ਹੈ ਜਲੰਧਰ ਦੇ ਵਿੱਚ, ਜਲੰਧਰ ਕਪੂਰਥਲਾ ਰੋਡ ਤੇ। ਤੇ ਦੱਸਿਆ ਜਾ ਰਿਹਾ ਕਿ ਹੁਣ ਇਸ ਸਮੇਂ ਲੱਖਾਂ ਵਿੱਚ ਇਹਦੇ ਫੋਲੋਅਰਸ ਨੇ, ਨਿਊ ਚੰਡੀਗੜ੍ਹ ਵਿੱਚ ਵੀ ਇੱਕ ਬਣਾ ਲਿਆ ਹੋਇਆ ਇਹਨੇ ਆਪਣਾ ਚਰਚ। ਤੇ ਤੁਸੀਂ ਦੱਸੋ ਇਹ ਕਿਸ ਤਰ੍ਹਾਂ ਇੰਨੇ ਫੋਲੋਅਰਸ ਇਹਨਾਂ ਦੇ ਵਧੀ ਜਾ ਰਹੇ ਆ?
ਹਾਂਜੀ ਹਾਂਜੀ
ਕਿਉਂਕਿ ਖਾਸ ਕਰਕੇ ਆਪਾਂ ਦੇਖਿਆ ਕਿ ਜੋ ਕਈ ਵਾਰ ਇਹ ਵੀ ਦੇਖਿਆ ਕਿ ਜੋ ਗਰੀਬ ਪਰਿਵਾਰ ਆ ਉਹਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਇਹਨਾਂ ਵੱਲੋਂ।
ਦੇਖੋ, ਗਰੀਬ ਪਰਿਵਾਰਾਂ ਨੂੰ ਆਪਾਂ ਜਿੱਦਾਂ ਸਾਡੀਆਂ ਕੁਝ ਸਰਕਾਰਾਂ ਨੇ ਪਹਿਲਾਂ ਗਰੀਬ ਪਰਿਵਾਰਾਂ ਨੂੰ ਕਹਿਤਾ ਸੀ ਆਟਾ ਦਾਲ ਦਾਂਗੇ, ਉਹ ਕਰਾਂਗੇ, ਸਿਰਫ ਇੱਕ ਜਸਟ ਇੱਕ ਵੋਟ ਸਟੰਟ ਦੇ ਥੱਲੇ, ਤਾਂ ਕਿ ਸਾਨੂੰ ਲੋਕਾਂ ਨੂੰ ਵੋਟ ਪਾਈ ਜਾਵੇ।
ਜੀ। ਜੀ। ਜੀ।
ਇਸੇ ਤਰ੍ਹਾਂ ਹੀ ਇਹ ਗਰੀਬ ਜਿਹੜੇ ਪਰਿਵਾਰ ਹੈਗੇ ਨੇ, ਉਹਨਾਂ ਨੂੰ ਕੋਈ ਨਾ ਕੋਈ ਲਾਲਚ ਦੇ ਕੇ ਕਿ ਅਸੀਂ ਤੁਹਾਡੇ ਬੱਚੇ ਪੜ੍ਹਾ ਦਾਂਗੇ, ਤੁਹਾਡੇ ਕੁੜੀਆਂ ਦੇ ਵਿਆਹ ਕਰ ਦਾਂਗੇ ਜਾਂ ਕੁਛ ਏਦਾਂ ਦਾ ਕੋਈ ਕਰਾਂਗੇ, ਤੁਹਾਨੂੰ ਅਸੀਂ ਮੋਨਿਟਰੀ ਬੈਨੀਫਿਟ ਦਾਂਗੇ ਜਾਂ ਘਰ ਬਣਾ ਦਾਂਗੇ।
ਜੀ। ਜੀ। ਜੀ।
ਉਹ ਲੋਕ ਕੀ ਹੁੰਦੇ ਨੇ, ਉਹਨਾਂ ਦੀ ਸੋਚ ਉਨੀ ਕੁ ਹੁੰਦੀ, ਉਹ ਇਹਨਾਂ ਦੇ ਏਦਾਂ ਦੇ ਬੰਦਿਆਂ ਦੇ ਪਿੱਛੇ ਲੱਗ ਜਾਂਦੇ।
ਜੀ।
ਇਹਨਾਂ ਨੂੰ ਇਹ ਹੁੰਦਾ ਕਿ ਜਿਸ ਵੇਲੇ ਅਸੀਂ ਇਹਨਾਂ ਨਾਲ ਸਾਡੇ ਫਾਲੋਅਰ ਵਧਣਗੇ, ਆਪਣੇ ਆਪ ਆਟੋਮੈਟਿਕ ਗੱਲ ਹੈ ਕਿ ਬਾਹਰੋਂ ਸਾਡੀ ਫੰਡਿੰਗ ਉਨੀ ਜ਼ਿਆਦਾ ਹੋਏਗੀ, ਸਾਡੇ ਫਾਲੋਅਰਸ ਵਧਣਗੇ, ਸਾਨੂੰ ਫੰਡਿੰਗ ਆਏਗੀ, ਅਸੀਂ ਪੈਸਾ ਤੇ ਹੋਰ ਤਰੀਕੇ ਨਾਲ ਯੂਜ਼ ਕਰਾਂਗੇ।
ਜੀ। ਜੀ। ਠੀਕ ਹੈ ਜੀ। ਜੀ। Advocate Sahib, as a legal expert ਤੁਸੀਂ ਇਹ ਦੱਸੋ, ਹੁਣ ਜੋ ਇਹਦੇ ਧਾਰਾਵਾਂ ਲੱਗੀਆਂ ਨੇ ਤੇ ਇਹ ਬਜਿੰਦਰ ਸਿੰਘ ਤੇ ਕੀ ਕਾਰਵਾਈ ਹੋ ਸਕਦੀ ਹੈ ਤੇ ਕੀ ਲੱਗਦਾ ਹੈ ਇਹਨੂੰ ਅਰੈਸਟ ਵੀ ਕੀਤਾ ਜਾ ਸਕਦਾ?
ਹਾਂ, ਤਾਂ ਸੌ ਪਰਸੈਂਟ ਅਰੈਸਟ ਹੋ ਸਕਦਾ ਜੀ।
ਜੀ।
There is no stay from any court.
ਜੀ।
ਕੋਈ ਐਂਟੀਸਪੇਟਰੀ ਬੇਲ ਨਹੀਂ, ਕੋਈ ਕੁਛ ਨਹੀਂ। It is very serious offence. ਇੱਕ ਲੜਕੀ ਨਾਲ ਤੁਸੀਂ ਨਾਬਾਲਿਗ ਰਹੀ ਹੈ ਜਿਸ ਵੇਲੇ, ਉਸ ਵੇਲੇ ਉਹਦੇ ਨਾਲ ਛੇੜ ਛਾੜ ਕਰਦੇ ਰਹੇ ਔਰ ਪੰਜ ਸਾਲ ਤੁਸੀਂ ਉਹਦਾ ਸ਼ੋਸ਼ਣ ਕਰਦੇ ਰਹੇ ਹੋ।
ਜੀ। ਜੀ।
It is very serious offence ਔਰ ਇਹ ਤਾਂ ਪੁਲਿਸ ਨੂੰ ਹੁਣ ਤੱਕ ਇਹਨੂੰ ਅਰੈਸਟ ਕਰਨਾ ਚਾਹੀਦਾ ਹੈਗਾ, ਸੋ that ਕਿ ਲੋਕਾਂ ਦਾ ਵਿਸ਼ਵਾਸ ਸਰਕਾਰ ਦੇ ਉੱਤੇ ਤੇ ਪੁਲਿਸ ਤੇ ਬਣਿਆ ਰਵੇ।
ਜੀ, ਕਿਉਂਕਿ ਸਾਡੇ ਪੁਲਿਸ ਨਾਲ ਵੀ ਜੀ, ਕਿਉਂਕਿ ਪੁਲਿਸ ਨਾਲ ਵੀ ਗੱਲਬਾਤ ਹੋਈ ਸੀ ਸੀਨੀਅਰ ਅਫਸਰਾਂ ਨਾਲ ਸਾਡੀ, ਤੇ ਉਹ ਕਹਿ ਰਹੇ ਸਨ ਕਿ ਅਸੀਂ ਪੰਜ ਮੈਂਬਰੀ ਕਮੇਟੀ ਬਣਾਤੀ ਹੈ, ਉਹ 'ਚ ਫਗਵਾੜਾ ਦੇ ਐਸਪੀ ਨੇ, ਉਹ ਹੈੱਡ ਕਰ ਰਹੇ ਨੇ, ਤੇ ਕਹਿੰਦੇ ਇਨਕੁਆਇਰੀ ਕਰਕੇ ਜੋ ਕਾਰਵਾਈ ਹੋਊਗੀ ਉਸ ਤੇ ਐਕਸ਼ਨ ਲਵਾਂਗੇ ਅਸੀਂ।
ਦੇਖੋ, ਕਈ ਵਾਰ ਨਾ ਪੁਲਿਸ ਤੇ ਜਾਂ ਸਰਕਾਰਾਂ ਤੇ ਕੋਈ ਦਬਾਅ ਪੈ ਜਾਂਦਾ ਵਾ, ਜਿਸ ਕਰਕੇ ਉਹ ਸਿੱਟ ਬਣਾਤੀ ਜਾਂਦੀ ਹੈ। ਸਿੱਟ ਬਣਾਉਣ ਦੇ ਨਾਲ ਹੁੰਦਾ ਗੱਲ ਥੋੜੀ ਠੰਡੇ ਬਸਤੇ 'ਚ ਪੈ ਜਾਂਦੀ ਹੈ, ਤਦ ਤੱਕ ਲੋਕਾਂ ਦਾ ਧਿਆਨ ਡਿਵਰਟ ਹੋ ਜਾਂਦਾ।
ਜੀ। ਜੀ।
ਪਰ ਮੇਰੇ ਹਿਸਾਬ ਨਾਲ ਇਦਾਂ ਦੇ ਮੈਟਰ ਦੇ ਵਿੱਚ ਸੀਰੀਅਸ ਆਫੈਂਸ ਹੈਗੇ, ਇਹਦੇ 'ਚ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ ਵਾ, ਸੋ that ਜਿਹੜੇ ਇਦਾਂ ਦੇ ਕ੍ਰਿਮੀਨਲ ਕੋਈ ਵੀ ਬੰਦਾ ਹੋਵੇ, ਉਹ ਆਪਣੇ ਆਪ ਨੂੰ ਕਿਸੇ ਤਰੀਕੇ ਨਾਲ ਐਸਕੇਪ ਨਾ ਕਰ ਸਕੇ, ਕਿਉਂਕਿ ਹਰ ਇੱਕ ਬੰਦਾ ਜਿਹੜਾ ਜਿਹਦੇ ਤੇ ਵੀ ਪਰਚਾ ਹੁੰਦਾ, ਜਾ ਕੇ ਦਰਖਾਸਤ ਦਿੰਦਾ ਜੀ ਮੇਰੀ ਇਨਕੁਆਇਰੀ ਕਰੋ।
ਜੀ। ਕਿਉਂ ਜੀ। ਜੀ। ਜੀ, ਮਤਲਬ ਤੁਸੀਂ
ਇਨਕੁਆਇਰੀ ਕਰਦੇ ਕਰਦੇ ਛੇ ਮਹੀਨੇ ਲੱਗ ਜਾਂਦੇ, ਤਦ ਤੱਕ ਉਹ ਗੱਲ ਹੀ ਖਤਮ ਹੋ ਜਾਂਦੀ।
ਜੀ। ਜੀ। ਜੀ, ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਪੁਲਿਸ ਵੱਲੋਂ ਜੋ ਇਨਕੁਆਇਰੀ ਜਾਂ ਸਿੱਟ ਹੁਣ ਬਣਾਈ ਜਾ ਰਹੀ ਹੈ, ਉਹ ਇੱਕ ਟਾਈਮ ਪਾਸ ਕਰਨ ਦੀ ਹੀ ਗੱਲ ਹੈ, ਟਾਈਮ ਟਪਾਉਣ ਦੀ ਗੱਲ ਹੈ, ਕਿਉਂਕਿ ਅਦਰਵਾਈਜ਼ ਜਿੰਨੇ ਸੀਰੀਅਸ ਅਫੈਂਸ ਵਿੱਚ ਪਰਚਾ ਹੋਇਆ ਹੁਣ ਤੱਕ ਇਹਨੂੰ ਅਰੈਸਟ ਕਰ ਲੈਣਾ ਚਾਹੀਦਾ ਸੀ।
ਬਿਲਕੁਲ ਕਰਨਾ ਚਾਹੀਦਾ ਸੀ ਜੀ। ਔਰ ਸ਼ਰੇਆਮ ਅਗਲਾ ਇੰਟਰਵਿਊਜ਼ ਕਰ ਰਿਹਾ, ਸਭ ਕੁਝ ਕਰ ਰਿਹਾ, ਤੇ what the police is doing?
ਜੀ।
ਇੱਥੇ ਇੱਕ ਬੰਦੇ ਦੇ ਸੱਤ ਇਕਵੰਜਾ ਹੋ ਜਾਂਦੀ ਹੈ, ਉਹਦਾ ਪੂਰਾ ਪਰਿਵਾਰ ਅੰਦਰ ਕਰਤਾ ਜਾਂਦਾ ਨਜਾਇਜ਼ ਤੌਰ ਦੇ ਉੱਤੇ, ਤੇ ਇੱਥੇ ਤਾਂ ਇੰਨਾ ਸੀਰੀਅਸ ਆਫੈਂਸ ਹੈਗਾ ਵਾ।
ਜੀ। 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 ਜੀ।
ਇਨਕੁਆਇਰੀ ਹੋ ਜਾਏਗੀ ਕੱਲ ਨੂੰ, ਜੇ ਇਨਕੁਆਇਰੀ ਦੇ ਵਿੱਚ ਲੱਗਦਾ ਕਿ ਇਹ ਬੰਦਾ ਬੇਗੁਨਾਹ, ਗਲਤ ਪਰਚਾ ਹੋਇਆ, ਉਸ ਲੜਕੀ ਦੇ ਉੱਤੇ ਉਲਟਾ ਪਰਚਾ ਹੋ ਜਾਏਗਾ ਕਿ ਇਹਨੇ ਗਲਤ ਇਨਫੋਰਮੇਸ਼ਨ ਟੂ the public ਦਿੱਤੀ ਹੈ।
ਜੀ। ਜੀ ਜੀ।
ਪਰ ਇਸ ਵੇਲੇ ਤਾਂ ਦੇਖਣ ਵਾਲੀ ਗੱਲ ਹੈ ਕਿ it is very serious offence.
ਜੀ।
ਜੇ ਕਿਸੇ ਵੂਮਨ ਦੇ ਖਿਲਾਫ ਹੁੰਦਾ ਵਾ ਤੇ it is very serious offence, ਸਾਨੂੰ ਤੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਚਾਹੀਦਾ, ਸਗੋਂ ਇਮੀਡੀਏਟ ਐਕਸ਼ਨ ਕਰ।
ਜੀ। ਬਿਲਕੁਲ ਬਿਲਕੁਲ ਠੀਕ ਹੈ ਜੀ ਗੱਲ ਤੁਹਾਡੀ। ਸੰਦੀਪ ਛਾਬੜਾ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।